ਕਿਸੇ ਲਈ ਆਜ਼ਾਦੀ ਸੀ, ਕਿਸੇ ਲਈ ਬਰਬਾਦੀ ਸੀ। ਕਈਆਂ ਦੇ ਸਿਰਾਂ 'ਤੇ ਫੁੱਲਾਂ ਦੀ ਵਰਖਾ ਹੋਈ ਤੇ ਕਈਆਂ ਦੇ ਸਰੀਰ ਹੀ ਅੱਜ ਫੁੱਲ ਬਣ ਗਏ ਸਨ। 15 ਅਗਸਤ 1947, ਜਿਸ ਦਿਨ ਅਸੀਂ ਕਹਿੰਦੇ ਹਾਂ ਕਿ ਦੇਸ਼ ਆਜ਼ਾਦ ਹੋਇਆ, ਮੁਲਕ ਆਜ਼ਾਦ ਹੋਇਆ, ਕਿੰਨੇ ਫਰੀਡਮ ਫਾਈਟਰ ਸਾਡੇ ਸ਼ਹੀਦ ਹੋਏ। ਉਹਨਾਂ ਸ਼ਹੀਦਾਂ ਨੂੰ ਜਿੱਥੇ ਪ੍ਰਣਾਮ ਹੈ, ਉੱਥੇ ਹੀ ਜਦੋਂ ਅਸੀਂ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਹਾਂ ਤੇ ਉੱਥੇ ਸਾਡੇ ਸਾਹਮਣੇ ਖਾਸ ਕਰਕੇ ਪੰਜਾਬ ਦੇ ਜਿਹੜੇ ਜਾਏ ਹਨ, ਪੰਜਾਬ ਦੇ ਜਾਇਆਂ ਨੂੰ, ਕਿਉਂਕਿ ਇੱਕ ਪੱਖ ਇਹ ਵੀ ਹੈ ਕਿ ਜਿਸ ਦਿਨ ਬਰਬਾਦੀ ਹੋਈ ਹੋਵੇ, ਉਸ ਦਿਨ ਨੂੰ ਆਜ਼ਾਦੀ ਨਹੀਂ ਕਿਹਾ ਜਾ ਸਕਦਾ। ਕਦੇ ਪੁੱਛਿਆ ਜੇ ਆਪਣੇ ਦਾਦਾ ਦਾਦੀ ਨੂੰ ਕਿ ਜਦੋਂ ਸਾਡੇ ਪੁਰਾਣੇ ਬਜ਼ੁਰਗ ਨਾ, ਉਹ ਆਜ਼ਾਦੀ ਸ਼ਬਦ ਨਹੀਂ ਸਨ ਵਰਤਦੇ, ਉਹ ਕਹਿੰਦੇ ਹੁੰਦੇ ਸਨ ਕਿ ਉਜਾੜੇ ਦੇ ਦਿਨ, ਕਿਉਂਕਿ ਉੱਜੜ ਕੇ ਆਏ ਸਨ। ਸੋ ਆਓ, ਕੁਝ ਕੁ ਭਾਵ ਜਿਹੜੇ ਨੇ, ਆਜ਼ਾਦੀ ਦਿਵਸ ਮੁਬਾਰਕਬਾਦ ਕਹੀ ਜਾ ਰਹੀ ਹੈ, ਕੁਝ ਕੁ ਪੱਖ ਅੱਜ ਦੇ ਦਿਨ ਨੂੰ ਲੈ ਕਰਕੇ ਇੱਕ ਵੀਰ ਗੁਰਜਿੰਦਰ ਸਿੰਘ ਸਾਧੜਾ, ਉਹਨਾਂ ਦੀਆਂ ਕਾਵਿ ਰੂਪੀ ਕੁਝ ਪੰਕਤੀਆਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰਨੀ ਚਾਹੁੰਦੇ ਹਾਂ ਅਤੇ ਨਿਰਣਾ ਤੁਸੀਂ ਕਰਨਾ ਹੈ ਕਿ ਅੱਜ ਆਜ਼ਾਦੀ ਦਿਵਸ ਮੁਬਾਰਕ ਸਾਡੇ ਵਾਸਤੇ ਕਿੱਦਾਂ ਹੈ। ਹਰ ਸਾਲ ਵਾਂਗ ਇਸ ਵਾਰ ਵੀ ਆਇਆ ਦਿਨ ਆਜ਼ਾਦੀ ਦਾ, ਹਰ ਸਾਲ ਵਾਂਗ ਇਸ ਵਾਰ ਵੀ ਆਇਆ ਦਿਨ ਆਜ਼ਾਦੀ ਦਾ, ਦੋ ਹਿੱਸਿਆਂ ਵਿੱਚ ਵੰਡੀ ਗਈ, ਵੱਢ ਟੁੱਕ ਹੋਈ ਆਬਾਦੀ ਦਾ। ਦੋ ਹਿੱਸਿਆਂ ਵਿੱਚ ਵੰਡੀ ਗਈ, ਜਿਸ ਦਿਨ ਭਾਰਤ ਤੇ ਪਾਕਿਸਤਾਨ ਬਣਦੇ ਨੇ ਤੇ ਕਿੰਨੀ ਕਤਲੋ ਗਾਰਤ, ਕਿੰਨੀ ਵੱਢ ਟੁੱਕ ਹੁੰਦੀ ਹੈ, ਇਹ ਉਹੀ ਸਾਡੇ ਬਜ਼ੁਰਗ ਜਾਣ ਸਕਦੇ ਹਨ ਜਿਨ੍ਹਾਂ ਨੇ ਉਹ ਹੱਡੀਂ ਹੰਢਾਇਆ ਸੰਤਾਪ ਹੈ। ਉਹ ਅਜੇ ਵੀ ਜਿਹੜੇ ਕੁਝ ਬਜ਼ੁਰਗ ਜਿੰਦੇ ਹੋਣਗੇ, ਉਹਨਾਂ ਦਿਨਾਂ ਨੂੰ ਯਾਦ ਕਰਦੇ ਹੀ ਉਹਨਾਂ ਦੀਆਂ ਅੱਖਾਂ ਭਰ ਜਾਂਦੀਆਂ ਨੇ। ਹਰ ਸਾਲ ਵਾਂਗ ਇਸ ਵਾਰ ਵੀ ਆਇਆ ਦਿਨ ਆਜ਼ਾਦੀ ਦਾ, ਦੋ ਹਿੱਸਿਆਂ ਵਿੱਚ ਵੰਡੀ ਗਈ, ਵੱਢ ਟੁੱਕ ਹੋਈ ਆਬਾਦੀ ਦਾ। ਅੱਜ ਵੀ ਦਿਸਦਾ ਅੱਖਾਂ ਮੂਹਰੇ, ਅੱਜ ਵੀ ਦਿਸਦਾ ਅੱਖਾਂ ਮੂਹਰੇ ਮੰਜ਼ਰ ਉਸ ਬਰਬਾਦੀ ਦਾ। ਇੱਜ਼ਤਾਂ ਲੁੱਟ ਕੇ ਲਹੂ ਬਹਾਇਆ ਇੱਕ ਪੰਜਾਬੀ ਨੇ ਇੱਕ ਪੰਜਾਬੀ ਦਾ। ਚਾਹੇ ਉਹ ਮੁਸਲਮਾਨ ਸਨ, ਚਾਹੇ ਹਿੰਦੂ ਸਨ, ਚਾਹੇ ਸਿੱਖ ਸਨ, ਕੋਈ ਲਹਿੰਦੇ ਪੰਜਾਬ ਤੋਂ ਜੁੜਿਆ ਹੋਇਆ ਸੀ, ਕੋਈ ਚੜ੍ਹਦੇ ਪੰਜਾਬ ਦਾ। ਕਈਆਂ ਨੂੰ ਇੱਧਰੋਂ ਘਰ ਛੱਡ ਕੇ ਉੱਧਰ ਜਾਣਾ ਪਿਆ, ਕਈਆਂ ਨੂੰ ਉੱਧਰੋਂ ਘਰ ਛੱਡ ਕੇ, ਆਪਣੇ ਖੇਤ ਛੱਡ ਕੇ, ਆਪਣੀ ਜਾਇਦਾਦਾਂ ਛੱਡ ਕੇ ਇੱਧਰ ਚੜ੍ਹਦੇ ਪਾਸੇ ਆਉਣਾ ਪਿਆ। ਹੁਣ ਲਹੂ ਜਿਹੜਾ ਡੁੱਲਦਾ ਹੈ, ਉਹ ਤੇ ਇਨਸਾਨ ਦਾ ਹੀ ਡੁੱਲਿਆ ਸੀ। ਚਿੱਟੇ ਦਿਨ ਲੁੱਟ ਹੋਇਆ, ਚਿੱਟੇ ਦਿਨ ਲੁੱਟ ਹੋਇਆ ਰੂਪ ਪਿਓ ਦੀ ਸ਼ਹਿਜ਼ਾਦੀ ਦਾ, ਹੁਸਨ ਅਜੇ ਵੀ ਰੁਲਦਾ ਹੈ ਸੋਹਣੀ ਜਿਹੀ ਇੱਕ ਵਾਦੀ ਦਾ। ਬਹੁਤ ਸਾਰੀਆਂ ਧੀਆਂ ਭੈਣਾਂ ਦੀ ਬੇਪਤੀ ਹੋਈ ਹੈ ਔਰ ਜਿਹੜੀ ਇਹ ਵੰਡ ਹੋਈ, ਇਸ ਵੰਡ ਦੇ ਵਿੱਚ ਕਸ਼ਮੀਰ ਦੀ ਵਾਦੀ ਜਿਹੜੀ ਹੈ, ਅੱਜ ਤੱਕਰ ਉਹ ਜਗ੍ਹਾ ਦੇ ਉੱਤੇ ਚਾਹੇ ਉਹ ਭਾਰਤੀ ਲੀਡਰ ਹਨ, ਚਾਹੇ ਹਿੰਦੁਸਤਾਨੀ ਲੀਡਰ ਹਨ, ਅੱਜ ਤੱਕ ਵੀ ਉੱਥੋਂ ਦੇ ਹਾਲਾਤ ਜਿਹੜੇ ਹਨ, ਉਹ ਸਾਡੇ ਸਾਹਮਣੇ ਨੇ। ਅਸੀਂ ਚੈਨਲਾਂ ਦੇ ਰਾਹੀਂ, ਪੇਪਰ ਮੀਡੀਅਮ ਰਾਹੀਂ, ਸੋਸ਼ਲ ਮੀਡੀਆ ਰਾਹੀਂ ਜੋ ਕੁਝ ਉੱਥੇ ਵਾਪਰਦਾ ਪਿਆ ਹੈ, ਉਹ ਅਸੀਂ ਰੋਜ਼ ਪੜ੍ਹਦੇ ਹਾਂ, ਰੋਜ਼ ਸੁਣਦੇ ਹਾਂ। ਮੁੱਲ ਕਦੀ ਨਾ ਮੋਰਿਆ ਚੋਰਾਂ, ਮੁੱਲ ਕਦੇ ਨਾ ਮੋਰਿਆ ਚੋਰਾਂ, ਸਹੁੰ ਸੰਵਿਧਾਨ ਦੀ ਖਾਧੀ ਦਾ। ਬਹੁਤ ਸਾਰੀਆਂ ਕਸਮਾਂ ਖਾਧੀਆਂ ਗਈਆਂ ਸਨ। ਖਾਸ ਕਰਕੇ ਜਦੋਂ ਅਸੀਂ ਫਰੀਡਮ ਫਾਈਟ ਦੀ ਗੱਲ ਕਰਾਂਗੇ, ਇਹਦੇ ਵਿੱਚ ਹਿੰਦੁਸਤਾਨ ਦੀ ਜਿਹੜੀ ਆਜ਼ਾਦੀ ਹੁੰਦੀ ਹੈ, ਭਾਰਤ ਦੀ ਆਜ਼ਾਦੀ ਹੁੰਦੀ ਹੈ, 85% ਤੋਂ ਉੱਪਰ ਵੱਧ ਕੇ ਜਿਹੜੀਆਂ ਸ਼ਹੀਦੀਆਂ ਨੇ, ਖਾਸ ਕਰਕੇ ਪੰਜਾਬੀਆਂ ਦੀਆਂ, ਸਿੱਖਾਂ ਦੀਆਂ ਹਨ। ਔਰ ਜਦੋਂ ਦੇਸ਼ ਨੇ ਆਜ਼ਾਦ ਹੋਣਾ ਸੀ, ਉਸ ਵੇਲੇ ਇੱਥੋਂ ਦੇ ਵੱਡੇ ਹਾਕਮਾਂ ਦੇ ਵੱਲੋਂ ਇਹ ਆਸ਼ਵਾਸਨ ਦਿੱਤਾ ਗਿਆ ਸੀ ਵੀ ਕੋਈ ਵੀ ਕਾਨੂੰਨ ਅਜਿਹਾ ਨਹੀਂ ਬਣਾਇਆ ਜਾਵੇਗਾ ਜਿਹੜਾ ਸਿੱਖਾਂ ਨੂੰ ਮਨਜ਼ੂਰ ਨਹੀਂ ਹੋਵੇਗਾ। ਪਰ 1947 ਤੋਂ ਬਾਅਦ ਆਪਾਂ ਵੇਖਦੇ ਹਾਂ ਕਿਸ ਤਰੀਕੇ ਨਾਲ ਸਿੱਖਾਂ ਦੇ ਉੱਤੇ ਅੱਤਿਆਚਾਰ ਹੋਏ, ਉਹ ਇੱਕ ਵੱਖਰਾ ਪੱਖ ਹੈ। ਅੱਜ ਅਸੀਂ ਸਾਂਝੇ ਰੂਪ ਦੇ ਵਿੱਚ ਜਿਹੜੀ ਗੱਲ ਕਰ ਰਹੇ ਹਾਂ, ਉਹ ਵਿਚਾਰ ਸਾਡੇ ਸਾਹਮਣੇ ਹੈ। ਕਹਿੰਦੇ, ਮੁੱਲ ਕਦੇ ਨਾ ਮੋਰਿਆ ਚੋਰਾਂ, ਸਹੁੰ ਸੰਵਿਧਾਨ ਦੀ ਖਾਧੀ ਦਾ, ਲਾ ਕੇ ਸ਼ਰਮ ਕੱਪੜੇ ਦੀ, ਲਾ ਕੇ ਸ਼ਰਮ ਕੱਪੜ ਪਾ ਘੁੰਮਦੇ 3 ਕੁ ਮੀਟਰ ਖਾਦੀ ਦਾ। ਫਿਰ ਬਹੁਤੇ ਸਿਰਾਂ ਨੂੰ ਜਿੰਦਾ ਲੱਗਾ ਧਰਮ ਜਾਤ ਮਨੂਵਾਦੀ ਦਾ। ਬਹੁਤ ਸਾਰੇ ਅਸੀਂ ਅੱਜ ਵੀ ਧਰਮ ਦੇ ਨਾਂ ਦੇ ਉੱਤੇ, ਜਾਤਾਂ ਦੇ ਨਾਂ ਉੱਤੇ, ਮਨੂਵਾਦੀਆਂ ਨਾਂ ਦੇ ਉੱਤੇ ਸਾਡੇ ਅੰਦਰ ਲੜਾਈ ਝਗੜੇ ਜਿਹੜੇ ਹਨ, ਮੁੱਠੀ ਕੁ ਭਰ ਲੀਡਰ ਹਨ, ਉਹ ਸਾਨੂੰ ਆਪਸ ਵਿੱਚ ਲੜਾ ਰਹੇ ਹਨ ਆਪਣੀਆਂ ਕੁਰਸੀਆਂ ਦੇ ਕਰਕੇ। ਸਾਨੂੰ ਸੁਚੇਤ ਹੋਣ ਦੀ ਲੋੜ ਹੈ, ਸਾਨੂੰ ਸਮਝ ਹੋਣ ਦੀ ਲੋੜ ਹੈ। ਔਰ ਜਿਹੜੇ ਮੁੱਦੇ ਉਹਨਾਂ ਦੇ ਪਰਦੇ ਫਾਸ਼ ਕਰਨ ਲੱਗਦੇ ਹਨ ਤੇ ਉਸ ਵੇਲੇ ਉਹਨਾਂ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਭਟਕਾਉਣ ਲਈ ਉਹ ਦੇਸ਼ ਵਿੱਚ ਇੱਕ ਹੋਰ ਮੁੱਦਾ ਖੜ੍ਹਾ ਕਰ ਦਿੰਦੇ ਹਨ ਕਿ ਤਾਂ ਕਿ ਲੋਕਾਂ ਦਾ ਧਿਆਨ ਜਿਹੜਾ ਹੈ ਉਹ ਉਸ ਪਾਸੇ ਚਲਿਆ ਜਾਵੇ, ਉਸ ਪਾਸੇ ਲੱਗ ਜਾਵੇ। ਇਹ ਇੱਕ ਬੜਾ ਵੱਡਾ ਵਿਸ਼ਾ ਹੈ, ਇੱਕ ਬੜੀ ਵੱਡੀ ਚੀਜ਼ ਸੋਚਣ ਵਾਲੀ ਹੈ। ਹੁਣ ਕਿੱਥੋਂ ਜਾ ਕੇ ਲੱਭ ਲਿਆਈਏ? ਉਹ ਵੀਰ ਨੇ ਬੜਾ ਸੋਹਣਾ ਲਿਖਿਆ, ਕਹਿੰਦਾ, ਕਿੱਥੋਂ ਜਾ ਕੇ ਲੱਭ ਲਿਆਈਏ, ਪਤਾ ਨਾ ਮਿਲਦਾ ਚਾਬੀ ਦਾ, ਰਾਜਨੀਤੀ ਦੀ ਬਲੀ ਹੈ ਚੜ੍ਹਦਾ ਨਿੱਤ ਪੋਤਾ ਇੱਕ ਦਾਦੀ ਦਾ, ਰਾਜਨੀਤੀ ਦੀ ਬਲੀ ਹੈ ਚੜ੍ਹਦਾ ਨਿੱਤ ਪੋਤਾ ਇੱਕ ਦਾਦੀ ਦਾ। ਜਿੱਥੇ ਆਪਾਂ ਇਹ ਆਜ਼ਾਦੀ ਦਿਵਸ ਮਨਾ ਰਹੇ ਹਾਂ, ਉੱਥੇ ਹੀ ਮੈਨੂੰ ਇੱਕ ਛੋਟਾ ਜਿਹਾ ਕਲਿੱਪ ਸਾਹਮਣੇ ਆਉਂਦਾ ਹੈ ਕਿ ਇੱਕ ਸਿੱਖ ਵੀਰ ਆਪਣੀ ਪਤਨੀ ਨਾਲ ਕਾਰ ਵਿੱਚ ਜਾ ਰਿਹਾ ਹੈ।
ਇੱਕ ਛੋਟਾ ਜਿਹਾ ਬੱਚਾ ਦਰਵਾਜ਼ਾ ਨੋਕ ਕਰਦਾ, ਸ਼ੀਸ਼ਾ ਗੱਡੀ ਦੇ, ਕਾਰ ਦੇ ਨੂੰ ਨੋਕ ਕਰਦਾ ਸ਼ੀਸ਼ੇ ਨੂੰ। ਉਹ ਕਹਿੰਦਾ, "ਜੀ, ਆਹ ਤਿਰੰਗਾ ਲੈ ਲਓ ਮੇਰੇ ਕੋਲੋਂ, ਤਿਰੰਗਾ ਲੈ ਲਓ।" ਉਹ ਕਹਿੰਦਾ, "ਨਹੀਂ, ਕੋਈ ਨਹੀਂ ਬੇਟਾ।" ਇੰਨੇ ਨੂੰ ਸਾਹਮਣੇ ਇੱਕ ਹਿੰਦੂ ਵੀਰ ਖੜ੍ਹਾ ਹੈ, ਉਹ ਤਿਰੰਗਾ ਲੈਂਦਾ ਹੈ ਤੇ ਉਹ ਸਿੱਖ ਵੀਰ ਨੂੰ ਟੌਂਟ ਮਾਰਦਾ, ਕਹਿੰਦਾ, "ਕੀ ਹੋ ਗਿਆ ਸਰਦਾਰ ਜੀ, ਤਿਰੰਗੇ ਤੋਂ ਇਤਨੀ ਕੁ ਨਫ਼ਰਤ ਕਰਦੇ ਹੋ ਤੁਸੀਂ? ਖਾਲਿਸਤਾਨੀ ਮਾਈਂਡਡ ਹੋ?" ਹੁਣ ਇਸ ਤੋਂ ਪਹਿਲਾਂ ਕਿ ਉਹਦੀ ਘਰ ਵਾਲੀ ਜਿਹੜੀ ਉਹਨੂੰ ਕੋਈ ਜਵਾਬ ਦੇਣ ਲੱਗਦੀ ਹੈ, ਉਹ ਸਿੱਖ ਵੀਰ ਉਹਨੂੰ ਰੋਕ ਦਿੰਦਾ ਹੈ ਤੇ ਉਹ ਕਹਿੰਦੀ, "ਤੁਸੀਂ ਜਵਾਬ ਕਿਉਂ ਨਹੀਂ ਦਿੱਤਾ?" ਕਿਉਂਕਿ ਉਹ ਸਿੱਖ ਵੀਰ ਸੀ ਜਿਹੜਾ ਕਿ ਦੇਸ਼ ਦੀਆਂ ਸਰਹੱਦਾਂ ਤੇ ਲੜਿਆ ਸੀ ਤੇ ਉਹਦੀ ਇੱਕ ਲੱਤ ਵੀ ਜਿਹੜੀ ਸੀ ਉਸ ਜੰਗ ਵਿੱਚ ਟੁੱਟ ਗਈ ਸੀ। ਪਰ ਉਹ ਬੜੀ ਸੋਹਣੀ ਗੱਲ ਕਰਦਾ ਹੈ, ਕਹਿੰਦਾ, "ਇਹ ਲੋਕ ਮੂਰਖ ਨੇ, ਇਹਨਾਂ ਨੂੰ ਕੁਝ ਨਹੀਂ ਪਤਾ ਕਿ," ਕਹਿੰਦਾ, "ਇਹ ਕੇਵਲ ਆਜ਼ਾਦੀ ਵਾਲੇ ਦਿਨ ਮੋਟਰਸਾਈਕਲਾਂ ਤੇ ਝੰਡੇ ਲਾ ਕੇ ਘੁੰਮਣ ਵਾਲੇ ਨੇ, ਕਾਰਾਂ ਤੇ ਝੰਡੇ ਲਾ ਕੇ ਘੁੰਮਣ ਵਾਲੇ ਨੇ।" ਕਹਿੰਦਾ, "ਇਹਨਾਂ ਨੂੰ ਨਹੀਂ ਪਤਾ ਕਿ ਤਕਰੀਬਨ ਸਾਡੇ ਘਰਾਂ ਦੇ ਵਿੱਚ, ਪੰਜਾਬ ਦੇ ਘਰਾਂ ਦੇ ਅੰਦਰ ਤਿਰੰਗੇ ਝੰਡੇ ਦੇ ਵਿੱਚ ਲਪੇਟ ਕੇ ਸਰਹੱਦਾਂ ਤੋਂ ਸਰੀਰ ਆਉਂਦੇ ਨੇ।" ਬੜੀ ਡੂੰਘੀ ਗੱਲ ਸੀ ਜੀ, ਤਿਰੰਗੇ ਦੇ ਵਿੱਚ ਲਪੇਟ, ਕਿਉਂਕਿ ਜਦੋਂ ਵੀ ਫੌਜੀ ਸ਼ਹੀਦ ਹੁੰਦਾ ਹੈ, ਉਹਦੀ ਲਾਸ਼ ਜਿਹੜੀ ਹੈ ਤਿਰੰਗੇ ਵਿੱਚ ਲਿਪਟ ਕੇ ਆਉਂਦੀ ਹੈ। ਇੱਕ ਉਹ ਲੋਕ ਨੇ ਜਿਹੜੇ ਕੇਵਲ ਵਿਖਾਵੇ ਵਾਸਤੇ ਤਿਰੰਗੇ ਨੂੰ ਲਗਾਉਂਦੇ ਨੇ, ਇੱਕ ਉਹ ਲੋਕ ਨੇ ਜਿਹੜੇ ਦੇਸ਼ ਦੀ ਆਜ਼ਾਦੀ ਵਾਸਤੇ, ਸਰਹੱਦਾਂ ਦੀ ਰਾਖੀ ਦੇ ਵਾਸਤੇ ਆਪਣੇ ਆਪ ਨੂੰ ਖਤਮ ਕਰ ਲੈਂਦੇ ਹਨ। ਬੜੀ ਸੋਹਣੀ ਵਿਚਾਰ ਦਿੱਤੀ। ਉਹ ਕਹਿੰਦਾ ਵੀ ਰਾਜਨੀਤੀ ਦੀ ਬਲੀ ਹੈ ਚੜ੍ਹਦਾ ਨਿੱਤ ਪੋਤਾ ਇੱਕ ਦਾਦੀ ਦਾ, ਕਦੇ ਯਕੀਨ ਨਾ ਕਰਿਓ ਭੁੱਲ ਕੇ ਲੋਕੋ ਇਹਨਾਂ ਕੁਰਸੀਆਂ ਦੇ ਆਦੀ ਦਾ। ਜਿਨ੍ਹਾਂ ਨੂੰ ਕੁਰਸੀਆਂ ਪਿਆਰੀਆਂ ਹੁੰਦੀਆਂ ਨੇ, ਉਹ ਆਪਣੀਆਂ ਕੁਰਸੀਆਂ ਦੇ ਵਾਸਤੇ ਦੇਸ਼ ਦੇ ਵਿੱਚ ਵੀ ਜੰਗ ਕਰਾਉਂਦੇ ਨੇ, ਮਜ਼ਹਬੀ ਦੰਗੇ ਕਰਾਉਂਦੇ ਨੇ ਤੇ ਸਰਹੱਦਾਂ ਦੇ ਉੱਤੇ ਵੀ ਉਹ ਦੇਸ਼ਾਂ ਦੀ ਜੰਗ ਵੀ ਕਰਾਉਂਦੇ ਹਨ, ਕਿਉਂਕਿ ਇਹਨਾਂ ਨੇ ਆਪ ਤੇ ਜੰਗਾਂ ਤੇ ਜਾ ਕੇ ਲੜਨਾ ਨਹੀਂ ਹੁੰਦਾ। ਆਪ ਤੇ ਇਹਨਾਂ ਦੇ ਜਿਹੜੇ ਖਰੀਦੇ ਹੋਏ ਮੀਡੀਆ ਨੇ, ਉਹ ਸਟੂਡੀਓ ਵਿੱਚ ਬੈਠ ਕੇ ਵੀ ਜੰਗ ਹੋਣੀ ਚਾਹੀਦੀ ਹੈ, ਜੰਗ ਦਾ ਜਵਾਬ ਦਿੱਤਾ ਜਾਵੇ, ਫੌਜੀ ਮਾਰ ਕੀਤੀ ਜਾਵੇ। ਪਰ ਕਦੇ ਪੁੱਛ ਕੇ ਵੇਖੀਏ ਉਹਨਾਂ ਲੋਕਾਂ ਨੂੰ ਜਿਹੜੇ ਸਰਹੱਦਾਂ ਤੇ ਵੱਸਦੇ ਨੇ, ਕਦੇ ਪੁੱਛ ਕੇ ਵੇਖੀਏ ਉਹਨਾਂ ਲੋਕਾਂ ਨੂੰ ਜਿਹੜੇ ਸਰਹੱਦਾਂ ਦੀ ਰਾਖੀ ਕਰਦੇ ਨੇ ਵੀ ਜੰਗਾਂ ਕਿਵੇਂ ਲੜੀਆਂ ਜਾਂਦੀਆਂ ਨੇ, ਜੰਗਾਂ ਦਾ ਦੁਖਾਂਤ ਕੀ ਹੁੰਦਾ ਹੈ, ਜੰਗਾਂ ਦਾ ਰਿਜ਼ਲਟ ਕੀ ਹੁੰਦਾ ਹੈ। ਅਖੀਰ ਉੱਤੇ ਉਸ ਵੀਰ ਨੇ ਬੜੀ ਸੋਹਣੀ ਗੱਲ ਲਿਖ ਦਿੱਤੀ, ਕਹਿਣ ਲੱਗਾ, ਆਖਰ ਵਿੱਚ ਮੁਬਾਰਕ ਯਾਰੋ ਦਿਨ ਕਾਗਜ਼ੀ ਆਜ਼ਾਦੀ ਦਾ, ਆਖਰ ਵਿੱਚ ਮੁਬਾਰਕ ਯਾਰੋ ਦਿਨ ਕਾਗਜ਼ੀ ਆਜ਼ਾਦੀ ਦਾ, ਗੋਰਿਆਂ ਦੀ ਥਾਂ ਕਾਲਿਆਂ ਤੋਂ ਨਿੱਤ ਹੋ ਰਹੀ ਬਰਬਾਦੀ ਦਾ, ਗੋਰਿਆਂ ਦੀ ਥਾਂ ਕਾਲਿਆਂ ਕੋਲੋਂ ਨਿੱਤ ਹੋ ਰਹੀ ਬਰਬਾਦੀ ਦਾ। ਸਾਡੇ ਸੂਰਮਿਆਂ ਨੇ, ਸਾਡੇ ਯੋਧਿਆਂ ਨੇ ਅੰਗਰੇਜ਼ਾਂ ਦੇ ਕੋਲੋਂ ਤੇ ਮੁਲਕ ਨੂੰ ਆਜ਼ਾਦ ਕਰਾ ਲਿਆ, ਪਰ ਜਿਹੜੇ ਅੱਜ ਕੁਰਸੀਆਂ ਦੇ ਭੁੱਖੇ, ਚੌਧਰਾਂ ਦੇ ਭੁੱਖੇ, ਜਿਹੜੇ ਅੱਜ ਨੇਤਾ ਬਣ ਬੈਠੇ ਨੇ। ਆਪਣੇ ਸਵਾਰਥੀ ਹਿੱਤਾਂ ਦੇ ਵਾਸਤੇ ਆਮ ਇਨਸਾਨ ਨੂੰ, ਆਮ ਨਾਗਰਿਕ ਨੂੰ ਜਿਹੜਾ ਉਹ ਕਿ ਉਹਦਾ ਖੂਨ ਪਸੀਨਾ ਚੂਸਦੇ ਪਏ ਹਨ। ਨਿਤ ਅੱਤਿਆਚਾਰ ਹੋਰ ਨਿਤ ਕਾਲੇ ਕਾਨੂੰਨ ਅਜਿਹੇ ਆ ਰਹੇ ਹਨ, ਜਿਹੜੇ ਕਾਨੂੰਨ ਲੋਕਾਂ ਦੇ ਭਲੇ ਵਾਸਤੇ ਕਹੇ ਜਾਂਦੇ ਹਨ, ਪਰ ਅਸਲ ਵਿੱਚ ਆਮ ਲੋਕਾਂ ਦੇ ਭਲੇ ਵਾਸਤੇ ਨਹੀਂ ਹੁੰਦੇ, ਉਹ ਕੋਆਪਰੇਟ ਘਰਾਣਿਆਂ ਵਾਸਤੇ ਹੁੰਦੇ ਹਨ। ਸੋ ਅੱਜ ਬੜੀ ਵੱਡੀ ਲੋੜ ਹੈ, ਜਿੱਥੇ ਅਸੀਂ ਆਜ਼ਾਦੀ ਦਿਵਸ ਮਨਾ ਰਹੇ ਹਾਂ, ਉੱਥੇ ਹੀ ਇੱਕ ਸਵਾਲ ਵੀ ਤੁਹਾਨੂੰ ਕਰਨਾ ਚਾਹਾਂਗੇ ਕਿ ਸਾਡੇ ਜਿਹੜੇ ਸ਼ਹੀਦ ਹੋਏ ਹਨ, ਜਿੰਨੇ ਵੀ ਸਾਡੇ ਸ਼ਹੀਦ ਨੇ, ਜਿਨ੍ਹਾਂ ਨੇ ਫਰੀਡਮ ਫਾਈਟ ਵਾਸਤੇ ਆਪਣੀਆਂ ਜਾਨਾਂ ਦਿੱਤੀਆਂ, ਕੀ ਉਹਨਾਂ ਨੇ ਇਹੋ ਜਿਹੀ ਆਜ਼ਾਦੀ ਦੀ ਮੰਗ ਕੀਤੀ ਸੀ? ਕੀ ਉਹਨਾਂ ਨੇ ਅਜਿਹੀ ਆਜ਼ਾਦੀ ਵਾਸਤੇ ਆਪਣੀਆਂ ਕੁਰਬਾਨੀਆਂ ਕੀਤੀਆਂ ਸਨ? ਅੱਜ ਸਾਨੂੰ ਉਹਨਾਂ ਦੇ ਜੀਵਨ ਜਿਹੜੇ ਨੇ ਉਹ ਵਾਚਣੇ ਚਾਹੀਦੇ ਨੇ, ਦੇਖਣੇ ਚਾਹੀਦੇ ਨੇ, ਸਾਨੂੰ ਸੋਚਣਾ ਚਾਹੀਦਾ ਹੈ। ਦਾਤਾ ਜੀ ਪਰਮੇਸ਼ਰ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਜਿਹੜਾ ਹੈ, ਅਸੀਂ ਸਾਰੇ ਭਾਈਚਾਰਕ ਸਾਂਝ ਬਣਾ ਕੇ ਰੱਖੀਏ। ਦੇਸ਼ ਦੀ ਤਰੱਕੀ ਦੇ ਵਾਸਤੇ, ਦੇਸ਼ ਦੀ ਉੱਨਤੀ ਦੇ ਵਾਸਤੇ ਅਸੀਂ ਆਪਣੇ ਫਰਜ਼ ਸਮਝਦੇ ਹੋਏ, ਆਪਣੀ ਜ਼ਿੰਮੇਵਾਰੀਆਂ ਸਮਝਦੇ ਹੋਏ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਈਏ, ਉਹਨਾਂ ਨੂੰ ਕੁਰਸੀਆਂ 'ਤੇ ਬਿਠਾਈਏ ਜਿਨ੍ਹਾਂ ਦੇ ਅੰਦਰ ਦੇਸ਼ ਹਿੱਤਾਂ ਦੀ ਭਾਵਨਾ ਹੋਵੇ, ਨਾ ਕਿ ਆਪਣੇ ਘਰ ਭਰਨ ਦੀ ਭਾਵਨਾ ਹੋਵੇ, ਨਾ ਕਿ ਕੋਆਪਰੇਟ ਘਰਾਣਿਆਂ ਨੂੰ ਭਰਨ ਦੀ ਭਾਵਨਾ ਹੋਵੇ, ਬਲਕਿ ਆਮ ਨਾਗਰਿਕ ਨੂੰ ਉਹ ਸਹੂਲਤਾਂ ਦਿੱਤੀਆਂ ਜਾ ਸਕਣ। ਆਮ ਨਾਗਰਿਕ ਦੇ ਅੰਦਰ ਜਿਹੜੀ ਹੈ ਸਾਰਿਆਂ ਨੂੰ ਭਾਈਚਾਰਕ ਸਾਂਝ ਅਤੇ ਹਰ ਇੱਕ ਸ਼ਹਿਰੀ ਨੂੰ ਬਰਾਬਰ ਦਾ ਦਰਜਾ ਜਿਹੜਾ ਹੈ ਉਹ ਦਿੱਤਾ ਜਾ ਸਕੇ। ਸੋ ਕੁਝ ਕੁ ਵਿਚਾਰਾਂ ਅੱਜ 15 ਅਗਸਤ ਦੇ ਉੱਪਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਹਨ। ਤੁਹਾਨੂੰ ਇਹ ਵਿਚਾਰ ਕਿਵੇਂ ਲੱਗੇ, ਤੁਸੀਂ ਵੀ ਇਹਦੇ ਸੰਬੰਧੀ ਜ਼ਰੂਰ ਕਮੈਂਟਸ ਦੇ ਰਾਹੀਂ ਆਪਣੇ ਜਵਾਬ ਦੇਣੇ ਜੀ।